Waheguru ji ਦਾ ਖਾਲਸਾ, ਕਿੰਨਾ ਟਾਈਮ ਹੋ ਗਿਆ ਬਾਬਾ ਜੀ ਇੱਥੇ ਆਂਦੇ ਹੋਏ ਨੂੰ?
ਹਾਂ, waheguru ji ਕੀ ਫਤਿਹ। ਮੈਨੂੰ ਬੇਟਾ 4 ਸਾਲ ਹੋ ਚੁੱਕੇ।
4 ਸਾਲ। 4।
ਮੈਂ ਇੱਥੇ ਸੇਵਾ ਹੀ ਕਰਦਾ ਪੱਕੀ।
ਹਾਂ, ਕੀ ਸੇਵਾ ਕੀ ਕਰਦੇ ਹੋ?
ਮੈਂ ਜਲਦੀ ਸੇਵਾ ਇੱਥੇ ਆ।
ਅੱਛਾ, ਜਲਦੀ ਹਰ ਬੁੱਧਵਾਰ ਆਉਂਦੇ ਹੋ ਕਿ ਹਰ ਰੋਜ਼?
ਨਾ, ਹਰ ਰੋਜ਼ ਹੀ ਆਉਂਦਾ ਮੈਂ।
ਹਰ ਰੋਜ਼ ਹੀ ਆਉਂਦੇ ਹੋ।
ਹਰ ਰੋਜ਼ ਹੀ ਹੁੰਦਾ ਮੈਂ।
ਅੱਛਾ, ਇੱਥੇ ਆ ਕੇ ਕਿੰਨੇ ਕੁ ਮਨ ਨੂੰ ਸ਼ਾਂਤੀ ਮਿਲਦੀ?
ਬਾਬਾ ਜੀ ਦੇ ਘਰ ਵਰਗਾ ਘਰ ਕੋਈ ਨਹੀਂ ਮਿਲਣਾ ਦੁਨੀਆ ਤੇ, ਘੁੰਮ ਲਓ।
ਬਿਲਕੁਲ।
ਜੋ ਮਨ ਦੀ ਇੱਛਾ ਤੁਹਾਡੇ ਉਹ ਪੂਰੀਆਂ ਹੋਣਗੀਆਂ ਇੱਥੇ। ਪਰ ਚੁਪਹਿਰੇ ਪੰਜ ਸੁੱਖੋ, ਅਰਦਾਸ ਕਰੋ ਵਾਹਿਗੁਰੂ ਦੇ ਅੱਗੇ ਵੀ ਸਾਡੇ ਦੁੱਖ ਟੁੱਟ ਜਾਣ।
ਹੂੰ ਹੂੰ
ਅਸੀਂ ਪੰਜ ਚੁਪਹਿਰੇ ਤੁਹਾਡੇ ਚਰਨਾਂ 'ਚ ਆਵਾਂਗੇ, ਅਰਦਾਸ ਕਰੇ ਤਾਂ ਸਭ ਕੁਝ ਮਿਲਦਾ ਇੱਥੇ।
ਹੂੰ
ਕਿਸੇ ਚੀਜ਼ ਦੀ ਘਾਟ ਨਹੀਂ, ਦੁੱਖ ਤਕਲੀਫ ਕਿਸੇ ਕਿਸਮ ਦਾ ਸਭ ਦੂਰ ਹੋਣਗੇ ਇਹਦੇ ਚਰਨਾਂ 'ਚ ਆ ਕੇ।
ਹੂੰ ਹੂੰ ਬਿਲਕੁਲ। ਤੁਹਾਡੇ ਕਿੰਨੇ ਕੁ ਦੁੱਖ ਨੇ ਜੋ ਕਿ ਇੱਥੇ ਆ ਕੇ ਕੱਟੇ ਨੇ?
ਮੇਰੇ ਤਾਂ ਸਾਰੇ ਦੁੱਖ ਕੱਟੇ ਗਏ ਪੁੱਤ, ਮੇਰੇ ਤਾਂ ਕੋਈ ਦੁੱਖ ਰਹਿ ਹੀ ਨਹੀਂ ਗਿਆ।
ਅੱਛਾ।
ਹਾਂਜੀ, ਬਾਬੇ ਦੀ ਕਿਰਪਾ ਨਾਲ।
ਪੂਰੀ ਫੈਮਿਲੀ ਸਾਰਾ ਕੁਝ ਠੀਕ ਠਾਕ ਹੈ, ਖੁਸ਼ ਹੋ?
ਨਹੀਂ, ਫੈਮਿਲੀ ਦਾ ਨਾਂ ਤਾਂ ਨਹੀਂ ਮੈਂ ਲੈਂਦਾ, ਆਪਣਾ ਹੀ ਲਊਂਗਾ। ਫੈਮਿਲੀ ਦਾ ਵੀ ਲੱਗੋ ਲੱਗ ਕੰਮ ਕਰਦੇ ਆ।
ਹਾਂ।
ਤੇ ਬਾਕੀ ਇਹ ਆ ਵੀ ਜੋ ਵੀ ਇੱਥੇ ਆਉਂਦਾ ਉਹ ਸੁਖੀ ਹੋ ਕੇ ਜਾਂਦਾ, ਦੁਖੀ ਰੋਂਦਾ ਆਉਂਦਾ, ਹੱਸਦਾ ਜਾਂਦਾ।
ਬਿਲਕੁਲ।
ਹਾਂ, ਇੱਥੇ ਵੀ ਤੁਹਾਨੂੰ ਦੱਸ ਦੇਣਾ, ਉਹ ਰੋਂਦਾ ਆਊਗਾ, ਹੱਸਦਾ ਜਾਊ।
ਕਿੰਨੀ ਅੱਛ ਹਾਂ।
ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ ਪੁੱਤ, ਸਭ ਕੁਛ ਮਿਲਦਾ।
ਹੂੰ
ਇੱਥੇ ਮਰੇ ਹੋਏ ਬੱਚੇ ਵੀ ਜਿਉਂਦੇ ਹੁੰਦੇ ਆ ਗੁਰੂ ਦੇ ਚਰਨਾਂ 'ਚ, ਬਾਬੇ ਦੇ।
ਹੂੰ। ਅੱਛਾ, ਦੇਖਿਆ ਤੁਸੀਂ ਆਪਣੇ ਅੱਖੇ ਕਿ ਤੁਸੀਂ ਜਿੱਦਾਂ ਕਹਿ ਰਹੇ ਹੋ ਮਰੇ ਹੋਏ ਬੱਚੇ ਵੀ ਜਿੰਦੇ ਹੋਏ ਨੇ?
ਬੇਟੇ, ਇਹ ਬਿਲਕੁਲ ਮੇਰੇ ਦੇਖੀਆਂ ਹੋਈਆਂ ਗੱਲਾਂ ਨੇ।
ਅੱਛਾ, ਕਿੱਦਾਂ ਦੱਸੋਗੇ ਇੱਕ ਵਾਰੀ?
ਇੱਕ ਬੱਚਾ ਸੀ ਬਿਮਾਰ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ।
ਹੂੰ ਹੂੰ
ਛੋਟਾ ਜਿਹਾ ਬੱਚਾ ਸੀਗਾ। ਡਾਕਟਰ ਕਹਿੰਦੇ ਵੀ ਬਸ ਇਹ ਤਾਂ ਤੁਸੀਂ ਲੈ ਜਾਓ ਘਰ ਨੂੰ, ਇਹਦਾ ਕੋਈ ਪਤਾ ਨਹੀਂ।
ਹੂੰ।
ਉਹ ਇੱਥੇ ਆ ਕੇ ਲੈ ਕੇ ਆ ਗਏ, ਰੋਣ ਲੱਗ ਗਏ, ਕਹਿੰਦੇ ਮਹਾਰਾਜ ਤੁਸੀਂ ਆ।
ਹਾਂ।
15 ਮਿੰਟਾਂ ਬਾਅਦ ਉਹ ਬੱਚਾ ਖੇਡਣ ਲੱਗ ਗਿਆ। ਹੋਰ ਦੱਸੋ ਕੀ ਹੋਊਗਾ?
ਅੱਛਾ।
ਜਿਹਨੂੰ ਡਾਕਟਰ ਨੇ ਅੱਜ ਜਵਾਬ ਦੇ ਦਿੱਤਾ, ਉਹ ਉੱਠ ਕੇ ਖੇਡਣ ਲੱਗ ਜੇ, ਫਿਰ ਹੋਰ ਕੀ ਹੋ ਸਕਦਾ?
ਹਾਂ। ਬਿਲਕੁਲ।
ਇਦੋਂ ਵੱਡੀ ਹੋਰ ਕੀ ਸ਼ਕਤੀ ਹੋਊਗੀ?
ਬਿਲਕੁਲ।
ਇਦੋਂ ਕੋਈ ਵੱਡੀ ਸ਼ਕਤੀ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ, ਉਹਦੇ ਚਰਨਾਂ ਦਾ ਧਿਆਨ ਧਰੋ, ਸਭ ਦੁੱਖ ਕੱਟਣਗੇ।
ਧੰਨ ਧੰਨ। ਜੀ ਜੀ।
ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Waheguru ji ਦਾ ਖਾਲਸਾ, waheguru ji ਦੀ ਫਤਿਹ।
ਸਾ waheguru ji ਕੀ ਫਤਿਹ।
ਕਿੰਨਾ ਟਾਈਮ ਹੋ ਗਿਆ ਮੈਮ ਇੱਥੇ ਆਂਦੇ ਨੂੰ?
ਸਾਨੂੰ ਹੋ ਗਏ 5-6 ਮਹੀਨੇ।
5-6 ਮਹੀਨੇ। ਕਿੰਨੇ ਕੁ ਦੁੱਖ ਕੱਟੇ ਗਏ ਨੇ?
ਮਹਾਰਾਜ ਕੱਟੀ ਜਾਂਦਾ ਬਸ।
ਕੱਟੇ ਜਾਂਦੇ ਆ।
ਹਾਂਜੀ, ਪਰਮਾਤਮਾ
ਦੱਸੋਗੇ ਕਿ ਕਿੰਨੀ ਕੁ ਸੁੱਖ ਦੀ ਪ੍ਰਾਪਤੀ ਜਿਹੜੀ ਹੈ ਹੋਈ ਹੈ?
ਬਹੁਤ ਜ਼ਿਆਦਾ ਹੋਈ ਹੈ। ਮਹਾਰਾਜ ਬਹੁਤ ਕਰ ਰਿਹਾ ਕਿਰਪਾ। ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਉਹ ਪੂਰੀ ਹੋਣ ਵਾਲੀ ਆ। ਜਿੱਦਣ ਹੋ ਗਈ ਉਦੋਂ ਜ਼ਰੂਰ ਦੱਸਾਂਗੇ।
ਕਿਆ ਬਾਤ ਹੈ, ਮਤਲਬ ਬਹੁਤ ਉਮੀਦਾਂ ਨਾਲ ਇੱਥੇ ਆ ਰਹੇ ਹੋ।
ਹਾਂਜੀ, ਬਹੁਤ ਉਮੀਦਾਂ ਨਾਲ, ਬਹੁਤ।
ਇੱਥੇ ਆ ਕੇ ਕੀ ਕਰਦੇ ਹੋ? ਨਤਮਸਤਕ ਹੀ ਹੁੰਦੇ ਹੋ ਜਾਂ ਸੇਵਾ ਵੀ ਕਰਦੇ ਹੋ?
ਮਹਾਰਾਜ ਉਹ ਆਪੇ ਕਰਾ ਰਿਹਾ, ਜੋ ਕਰ ਕਰਾ ਰਿਹਾ ਉਹੀ ਕਰਾ ਰਿਹਾ। ਕਰਦੇ ਆ ਸੇਵਾ।
ਸੇਵਾ ਕਰਦੇ ਹੋ। ਕਿਸ ਚੀਜ਼ ਦੀ ਸੇਵਾ ਕਰਦੇ ਹੋ?
ਬਰਤਨਾਂ ਦੀ, ਬਰਤਨਾਂ ਦੀ।
ਬਰਤਨਾਂ ਦੀ ਸੇਵਾ ਕਰਦੇ। ਕਿੱਧਰੋਂ ਆਉਂਦੇ ਹੋ?
ਅਸੀਂ ਤਾਜਪੁਰ ਰੋਡ ਤੋਂ।
ਤਾਜਪੁਰ ਰੋਡ ਤੇ ਇੱਥੇ ਆਉਂਦੇ ਹੋ। ਹਰ ਬੁੱਧਵਾਰ ਆਉਂਦੇ ਹੋ?
ਹਾਂਜੀ।
ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਅਸੀਂ 11 ਵਜੇ ਆਉਂਦੇ ਹਾਂ, 12 ਵਜੇ ਤੱਕ ਇੱਥੇ ਪਹੁੰਚ ਜਾਂਦੇ ਹਾਂ।
ਹੂੰ।
4 ਵਜੇ ਜਾਂਦੇ ਹਾਂ ਅਰਦਾਸ ਹੋਈ ਤੋਂ ਬਾਅਦ।
ਕਿਆ ਬਾਤ!
ਹਾਂਜੀ।
ਤੇ ਇੱਥੇ ਆ ਕੇ ਕਿੰਨਾ ਕੁ ਮਨ ਨੂੰ ਆਨੰਦ ਜਿਹੜਾ ਹੈ ਮਿਲਦਾ ਹੈ, ਕਿੰਨੇ ਕੁ ਆਪਾਂ ਕਹਿੰਦੇ ਹਾਂ ਕਿ ਸਟ੍ਰੈਸ ਹੁੰਦੇ, ਟੈਨਸ਼ਨ ਹੁੰਦੇ, ਪਰ ਇੱਥੇ ਆ ਕੇ ਜਦੋਂ ਸੇਵਾ ਕਰੀਦੀ ਹੈ, ਨਤਮਸਤਕ ਹੁੰਦੇ, ਸਾਰਾ ਕੁਝ ਤੋਂ ਰਿਲੀਫ ਮਿਲ ਜਾਂਦਾ।
ਸਭ ਮਹਾਰਾਜ ਟੈਨਸ਼ਨਾਂ ਖਤਮ ਕਰ ਦਿੰਦਾ ਵਾ, ਸਭ ਕੁਛ ਐ ਸ਼ਾਂਤੀ ਮਿਲ ਜਾਂਦੀ ਮਨ ਨੂੰ, ਬਹੁਤ ਮਹਾਰਾਜ ਦੇ ਰਿਹਾ ਸੱਚੇ ਪਾਤਸ਼ਾਹ।
ਹੂੰ, ਖੁਸ਼ ਹੋ?
ਬਹੁਤ ਖੁਸ਼।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ?
ਹਾਂਜੀ ਮੈਮ।
ਕਿੰਨੇ ਕੁ ਦੁੱਖ ਨੇ ਜਿਹੜੇ ਕਿ ਇੱਥੇ ਕੱਟੇ ਗਏ ਨੇ?
ਇੱਥੇ ਬਹੁਤ ਦੁੱਖ ਕੱਟੇ ਜਾਂਦੇ ਆ ਜੀ, ਹਰ ਬੁੱਧਵਾਰ ਦਾ ਇੰਤਜ਼ਾਰ ਰਹਿੰਦਾ ਵਾ।
ਤੁਹਾਡੇ ਕਿੰਨੇ ਕੁ ਦੁੱਖ ਨੇ ਜਿਹੜੇ ਕੱਟੇ ਗਏ ਨੇ?
ਦੋ ਤਿੰਨ ਕੱਟੇ ਗਏ ਹੈਗੇ ਆ, ਇੱਕ ਦੋ ਰਹਿ ਗਏ, ਉਹ ਵੀ ਬਾਬਾ ਜੀ ਕਰਨਗੇ ਪੂਰਾ।
ਦੋ ਕਿਹੜੇ ਨੇ, ਦੱਸੋਗੇ ਇੱਕ ਵਾਰੀ? ਹੁਣ ਤਾਂ ਤੁਹਾਨੂੰ ਸੁੱਖ ਦੀ ਪ੍ਰਾਪਤੀ ਹੋ ਗਈ ਹੈ, ਹੁਣ ਤਾਂ ਤੁਸੀਂ ਦੱਸ ਸਕਦੇ ਹੋ।
ਬੇਟੀ ਦੀ ਮੈਰਿਜ ਹੋ ਗਈ, ਉਹ ਸੁਖੀ ਆ।
ਹਾਂ। ਹਾਂ।
ਦੂਜੀ ਬੇਟੀ ਦੀ ਮੈਰਿਜ ਕਰਨੀ ਆ, ਉਹ ਵੀ ਹੋ ਜਾਏਗੀ ਬਾਬਾ ਜੀ। ਇੱਕ ਮੇਰਾ ਬੇਟਾ ਕਦੀ ਗੁਟਕਾ ਸਾਹਿਬ ਤੋਂ ਹੁਣ ਜਪਜੀ ਸਾਹਿਬ ਦਾ ਪਾਠ ਕਰ ਲੈਂਦਾ ਵਾ।
ਅੱਛਾ। ਅੱਛਾ।
ਤੇ ਰਹਿਰਾਸ ਸਾਹਿਬ ਵੀ ਮੂੰਹ ਜ਼ਬਾਨੀ ਹੋ ਗਈ, 2-3 ਮੰਥ ਹੋ ਗਏ ਇਹਨੂੰ ਕਰਦੇ ਨੂੰ।